हिमाचल ਦੇ ਵਿੱਚ ਪੰਜਾਬੀ ਤੇ ਸਿੱਖ ਨੌਜਵਾਨਾਂ ਦੇ ਨਾਲ ੱੱਕਾ ਹਰਗिज ਬਰਦਾਸ਼ਤ ਨਹੀਂ ਕੀਤਾ ਜਾਵੇਗਾ ਜੀ ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਕੁਝ ਸ਼ਰਾਰਤੀ ਲੋਕਾਂ ਦੇ ਵੱਲੋਂ ਪੁਲਿਸ ਦੀ ਹਾਜ਼ਰੀ ਦੇ ਵਿੱਚ ਸਿੱਖ ਤੇ ਪੰਜਾਬੀ ਨੌਜਵਾਨਾਂ ਦੇ ਵੱਲੋਂ ਲਗਾਏ ਸਿੱਖ ਝੰਡੇ ਅਤੇ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲੇ ਤਸਵੀਰ ਜਿਹੜੇ ਕੀ ਪਾੜ ਕੇ ਪੈਰਾ ਹੇਠ ਮਿੱਦਣ ਦੇ ਮਾਮਲੇ ਦੇ ਵਿੱਚ ਸ਼੍ਰੋਮਣੀ ਕਮੇਟੀ ਮੈਂਬਰ ਗੁਰਜਰਨ ਸਿੰਘ ਗਰੇਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ ਉਹਨਾਂ ਨੇ ਕਿਹਾ ਕਿ ਸਾਡੇ ਪੰਜਾਬ ਦੇ ਨੌਜਵਾਨ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਗੁਰੂ ਘਰਾਂ ਦੇ ਵਿੱਚ ਹੋਲਾ ਮੋਹੱਲਾ ਮਨਾਉਣ ਦੇ ਲਈ ਗਏ ਸਨ ਉੱਥੋਂ ਦੇ ਕੁਝ ਲੋਕਾਂ ਦੇ ਵੱਲੋਂ ਪੁਲਿਸ ਦੀ ਹਾਜ਼ਰੀ ਦੇ ਵਿੱਚ ਉਹਨਾਂ ਦੇ ਪੋਸਟਰ ਅਤੇ ਝੰਡੇ ਉਤਾਰ ਕੇ ਪੈਰਾਂ ਦੇ ਵਿੱਚ ਮਿੱਤੇ ਗਏ ਸ਼ਰਯਾਮ ਉਹਨਾਂ ਨੂੰ ਗੁੰਡਾਗਰਦੀ ਕੀਤੀ ਗਈ ਹੈ ਉਹਨਾਂ ਦੇ ਨਾਲ ਤੇ ਜੁਸਦੀ ਅਕਾਲ ਤਖਤ ਸਾਹਿਬ ਦੇ ਨਵ ਨੁਕਤ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗਜ ਨੇ ਸਖਤ ਨੋਟਿਸ ਲੈਂਦਿਆਂ ਸ਼੍ਰੋਮਣੀ ਕਮੇਟੀ ਨੂੰ ਆਦੇਸ਼ ਜਾਰੀ ਕੀਤੇ ਨੇ ਕਿ ਇਸ ਦੀ ਪੜਤਾਲ ਕੀਤੀ ਜਾਵੇ ਤਾਂ ਇਸ ਬਾਬਤ ਗੁਰਚਰਨ ਸਿੰਘ ਗਰੇਵਾਲ ਨੇ ਔਰ ਕੀ ਕੁਝ ਕਹਾ ਹੈਗਾ ਆ ਸੁਣਦੇ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਜੋ ਹਾਲਾਤ ਚੱਲ ਰਿਹਾ ਆ ਆਪਾਂ ਸਾਰੇ ਜਾਣਦੇ ਆ ਕਿ ਸਾਡੇ ਜਥੇਬੰਦੀਆਂ ਧੜੇ ਆਪੋ ਆਪਣਾ ਵੱਡਾ ਹੋਣ ਦੀ ਗੱਲ ਕਰ ਰਹੇ ਨੇ ਇੱਕ ਦੂਜੇ ਨਾਲ ਵੰਡ ਪਾਈ ਜਾ ਰਹੀ ਆ ਵਖਰੇਵਾ ਕੀਤਾ ਜਾ ਰਿਹਾ ਤੇ ਅਕਾਲ ਤਖਬ ਸਾਹਿਬ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੇ ਸਾਡੀ ਜਮਾਤ ਜਿਹੜੀ ਆ ਆਪਸ ਵਿੱਚ ਜਿਹੜੀ ਆ ਟਕਰਾਂਦੀ ਦਿਖਾਈ ਦੇ ਰਹੀ ਆ ਤੇ ਅੱਜ ਇਸ ਸਮੇਂ ਦੇ ਉੱਤੇ ਇੱਕ ਖਬਰ ਵੀ ਸਾਨੂੰ ਦਿੱਤੀ ਜਾ ਰਹੀ ਆ ਇਸ ਦੇਸ਼ ਦੇ ਵੱਲੋਂ ਕਿ ਤੁਹਾਡੇ ਬੱਚੇ ਜਦੋਂ ਕਿਸੇ ਲਾਗਲੇ ਸੂਬੇ ਵਿੱਚ ਹਿਮਾਚਲ ਵਿੱਚ ਜਾਂਦੇ ਆ ਤਾਂ ਉਹ ਗੁਰਦੁਆਰਾ ਸਾਹਿਬ ਦੀ ਯਾਤਰਾ ਜਾਂਦੇ ਆ ਤੇ ਨਿਸ਼ਾਨ ਲਾ ਕੇ ਝੰਡੇ ਲਾ ਕੇ ਜਾਂਦੇ ਆ ਤਾਂ ਉੱਥੇ ਉਹਨਾਂ ਨੂੰ ਜਲੀਲ ਕੀਤਾ ਜਾਂਦਾ ਉਹ ਜਲੀਲ ਵੀ ਇਸ ਕਦਰ ਕੀਤਾ ਜਾਂਦਾ ਕਿ ਹਿਮਾਚਲ ਦੇ ਜਿਹੜੇ ਲੋਕਲ ਗੁੰਡੇ ਆ ਪੁਲਿਸ ਦੀ ਹਾਜ਼ਰੀ ਵਿੱਚ ਨੌਜਵਾਨਾਂ ਦੇ ਝੰਡੇ ਉਤਾਰਦੇ ਆ ਤੇ ਉਹਨਾਂ ਨੂੰ ਪੈਰਾਂ ਵਿਚ ਰੋਂਦੇ ਆ ਇਹ ਤਸਵੀਰ ਬੜੀ ਦੁਖਦਾਈ ਆ ਤੇ ਦਿਲ ਤੇ ਅਸਰ ਕਰਨ ਵਾਲੀ ਆ ਇਸ ਸਮੇਂ ਤੇ ਜਿਹੜੇ ਸਾਡੇ ਮੌਜੂਦਾ ਜਥੇਦਾਰ ਭਾਈ ਕੁਲਦੀਪ ਸਿੰਘ ਜੀ ਗੜਗਜ ਉਹਨਾਂ ਨੇ ਇਸ ਗੱਲ ਤੇ ਗੰਭੀਰ ਨੋਟਿਸ ਲੈਂਦੇ ਆ ਸ਼ਰੋਨੀ ਗੁਰਦੁਆਰਾ ਪਰੰਦਰ ਕਮੇਟੀ ਨੂੰ ਹਦਾਇਤ ਕੀਤੀ ਆ ਕਿ ਇਸ ਬਾਰੇ ਦੇ ਵਿੱਚ ਜਿਹੜਾ ਐਕਸ਼ਨ ਲਿਆ ਜਾਵੇ ਕਿਉਂਕਿ ਕਾਫੀ ਸੈਂਕੜੇ ਨੌਜਵਾਨ ਜਿਹੜੇ ਆ ਉਹਨਾਂ ਦਾ ਇਸ ਗੱਲ ਤੇ ਚਲਾਨ ਕੀਤਾ ਗਿਆ ਸੋ ਸ਼ਰੋਣੀ ਗੁਰਦੁਆਰਾ ਪ੍ਰਬੰਧ ਕਮੇਟੀ ਹਮੇਸ਼ਾ ਹੀ ਜਿੱਥੇ ਪੰਥ ਦੀ ਗੱਲ ਕਰਦੀ ਆ ਚਾਹੇ ਉਤਰਾਖੰਡ ਦਾ ਪਿਛਲੇ ਦਿਨੀ ਮੋਟਰਸਾਈਕਲ ਜਿਹੜਾ ਸ਼ੋਰੂਮ ਦਾ ਮਸਲਾ ਹੋਵੇ ਜਿੱਥੇ ਪਰਚਾ ਦਰਜ ਕਰਾਇਆ 12 ਘੰਟੇ ਦੇ ਅੰਦਰ ਅੰਦਰ ਤੇ ਚਾਹੇ ਦੇਸ਼ ਦੇ ਅੰਦਰ ਕਿਸੇ ਵੀ ਵਿਦੇਸ਼ ਦੇ ਅੰਦਰ ਕੋਈ ਵੀ ਗੱਲ ਹੋਵੇ ਸ਼ਰੋਣੀ ਕਮੇਟੀ ਕਰਦੀ ਆ ਸੋ ਸ਼ਰੌਣੀ ਗੁਰਦਰਾਪਨ ਦੀ ਕਮੇਟੀ ਅੱਜ ਦੀ ਜਿਹੜੀ ਸਾਡੀ ਅੰਤਰ ਕਮੇਟੀ ਆ ਉਹਦੇ ਵਿੱਚ ਇਸ ਮਸਲੇ ਨੂੰ ਕਬੀੜਤਾਨਾ ਲਏਗੀ ਔਰ ਜਹਦਾਰ ਗੜਗੜ ਜੀ ਦੇ ਆਏ ਹੁਕਮ ਤੇ ਫੁੱਲ ਚੜਾਉਂਦੇ ਆ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ ਸੋ ਜਿਵੇਂ ਇਹ ਜ਼ਿਕਰ ਚੱਲ ਰਿਹਾ ਕਿ ਹਿਮਾਚਲ ਸਰਕਾਰ ਕਿਸ ਕਦਰ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਦੇ ਝੰਡੇ ਦਾ ਬਹਿਨ ਕਰਦੀ ਆ ਉਥੋਂ ਦੇ ਅਧਿਕਾਰੀਆਂ ਦਾ ਤੇ ਉਥੋਂ ਦੇ ਲੋਕਾਂ ਦਾ ਇਹ ਬਿਆਨ ਆਇਆ ਕਿ ਇਹ ਖਤਰਾਵਾਤ ਇਹ ਖਤਰਨਾਕ ਨੇ ਸੋ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਸੰਤਾਂ ਤੇ ਅੱਜ ਤੱਕ ਕਿਸੇ ਵੀ ਦੇਸ਼ ਦੀ ਅਦਾਲਤ ਵਿੱਚ ਕੇਸ ਨਹੀਂ ਆ ਨਾ ਕੋਈ ਐਫ ਆਈ ਆਰ ਹੈ ਤੇ ਸੰਤ ਸਿੱਖਾਂ ਦੇ ਸਨਮਾਨਤ ਸ਼ਕਤੀਯਤ ਨੇ ਸਿੱਖਾਂ ਦੇ ਧਾਰਮਿਕ ਆਗੂ ਨੇ ਸੋ ਅੱਜ ਵੀ ਜਿਹੜੀ ਗੱਲ ਕੀਤੀ ਜਾ ਰਹੀ ਆ ਇਹ ਸਾਡੇ ਤੇ ਵੱਡਾ ਹਮਲਾ ਵਾ ਤੇ ਅੱਜ ਸਮੁੱਚਾ ਸਿੱਖ ਜਗਤ ਇਸ ਗੱਲ ਨੂੰ ਸਮਝੇ ਤੇ ਅਸੀਂ ਸਰਕਾਰਾਂ ਨੂੰ ਵੀ ਇਹ ਗੱਲ ਦੱਸਣੀ ਚਾਹੁੰਦੇ ਆ ਕਿ ਦੇਸ਼ ਦੇ ਅੰਦਰ ਇੱਕੋ ਕਾਨੂੰਨ ਹੋਣਾ ਚਾਹੀਦਾ ਹਿਮਾਚਲ ਜਾਂ ਉੱਤਰਾਖੰਡ ਦਾ ਕਾਨੂੰਨ ਵੱਖਰਾ ਨਹੀਂ ਹੈ ਸੋ ਅਸੀਂ ਕਿਉਂਕਿ ਉੱਥੇ ਸਾਡੀ ਛਾਂਜ ਆ ਸਾਡੇ ਗੁਰਤਾਂ ਉੱਥੇ ਨੇ ਉਹਨਾਂ ਤੋਂ ਵਿਛੋੜਨ ਦੀ ਗੱਲ ਸਾਨੂੰ ਕੀਤੀ ਜਾ ਰਹੀ ਆ ਚਾਹੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਾਂ ਮਾਝੇਲ ਚ ਕਾਂਗਰਸ ਦੀ ਸਰਕਾਰ ਆ ਇਸ ਗੱਲ ਤੇ ਆਪਣੇ ਆਪ ਨੂੰ ਸਮਝੇ ਕਿ ਇਹ ਗੱਲ ਜਿਹੜੀ ਇਹ ਅੱਗ ਜਿਹੜੀ ਆ ਇਹ ਗਵਾਂਢੀ ਦੇ ਘਰ ਬਸੰਤਰ ਲੱਗਦੀ ਹੁੰਦੀ ਆ ਤੁਹਾਡੇ ਵੀ ਆ ਸਕਦੀ ਆ ਸੋ ਇਸ ਗੱਲ ਨੂੰ ਖਿਆਲ ਰੱਖਿਆ ਜਾਵੇ ਇਹ ਸਰਕਾਰਾਂ ਇਸ ਗੱਲ ਨੂੰ ਸਮਝਣ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰਾਵਾਲਿਆਂ ਦੇ ਲੱਗੇ ਝੰਡੇ ਉਤਾਰਨਾ ਆਉਣ ਵਾਲੇ ਸਮੇਂ ਦੇ ਅੰਦਰ ਇਸ ਦਾ ਹਸ਼ਰ ਮਾੜਾ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ